ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਬੇਟੇ, ਤੂੰ ਅੱਜ ਥੱਲੇ ਨਹੀਂ ਆਈ, ਕੀ ਹੋਇਆ? ਮੇਰੀ ਬੱਚੀ, ਤੂੰ ਠੀਕ ਏ? ਚੁਬਾਰੇ ਵਿੱਚ ਚਾਹ ਦਾ ਕੱਪ ਫੜੀ ਦਾਖਲ ਹੁੰਦੀ ਸਿਮਰ ਨੇ ਪੁੱਛਿਆ। ਹਾਂਜੀ ਮੰਮੀ, ਠੀਕ ਆਂ, ਬਸ ਥੋੜ੍ਹੀ ਸੁਸਤੀ ਪਈ। ਮੈਂ ਆਪੇ ਆ ਜਾਣਾ ਸੀ, ਤੁਸੀਂ ਚਾਹ ਲਈ ਪੌੜੀਆਂ ਕਿਉਂ ਚੜ੍ਹੇ? ਤੁਹਾਡੇ ਗੋਡਿਆਂ ਵਿੱਚ ਤਾਂ ਪੇਨ ਹੈ। ਕੋਈ ਨਾ ਪੁੱਤ, ਇਹ ਤਾਂ ਉਮਰ ਨਾਲ ਰਹਿਣੀ ਹੀ ਏ। ਮਾਂ ਨੇ ਚਾਹ ਫੜਾ ਕੇ ਕਮਰੇ ਦੇ ਪਰਦੇ ਚੁੱਕ ਦਿੱਤੇ। ਸੂਰਜ ਦੀਆਂ ਨਿੱਘੀਆਂ ਕਿਰਨਾਂ ਚਾਹ ਦੀਆਂ ਕੋਸੀਆਂ ਚੁਸਕੀਆਂ ਨਾਲ ਪਰੀ ਨੂੰ ਬਦੋ-ਬਦੀ ਬੈੱਡ ਉੱਠਣ ਨੂੰ ਕਹਿਣ ਲੱਗੇ। ਇੱਕ ਸਮਾਈਲ ਨਾਲ ਪਰੀ ਨੇ ਚਾਹ ਮੁਕਾਈ ਤੇ ਬੈੱਡ ਤੋਂ ਉੱਠ ਵਾਸ਼ਰੂਮ ਨੂੰ ਹੋ ਤੁਰੀ। ਮੈਂ ਹੁਣ ਬ੍ਰੇਕਫਾਸਟ ਕੱਲੀ ਨੇ ਨਹੀਂ ਕਰਨਾ, ਛੇਤੀ ਫਰੈਸ਼ ਹੋ ਕੇ ਥੱਲੇ ਆ ਜਾ ਪਰੀ ਪੁੱਤ। ਵੇਖੀਂ ਕਿਤੇ ਬੁੱਢੀ ਮਾਂ ਨੂੰ ਦੁੱਖ ਨਾਲ ਡਿੱਗੀ ਨੂੰ ਬੁਰਕੀਆਂ ਨਾ ਖਵਾਉਣੀਆਂ ਪੈ ਜਾਣ। ਹੱਸਦੇ-ਹੱਸਦੇ ਬਾਹਰ ਨੂੰ ਜਾਂਦਿਆਂ ਸਿਮਰ ਨੇ ਪਰੀ ਨੂੰ ਕਿਹਾ। ਹਾਂਜੀ mummy, I am coming soon. ਕੀਰਤਨ ਦੀ ਸਕੂਨ ਭਰੀ ਆਵਾਜ਼ ਸਾਰੇ ਘਰ ਨੂੰ ਪਵਿੱਤਰ ਕਰ ਰਹੀ ਸੀ। ਸਫ਼ਾਈ ਵਾਲੀ ਸਫ਼ਾਈ ਕਰ ਰਹੀ ਸੀ। ਮਾਲਕਿਨ ਨੂੰ ਆਪਣੇ ਵੱਲ ਆਉਂਦਿਆਂ ਵੇਖ ਬੋਲੀ, ਬੀਬੀ ਜੀ, ਤੁਸੀਂ ਪਰੀ ਸਿਰ ਚੜ੍ਹਾ ਰੱਖੀ। ਆਹ ਵੇਲਾ ਆ ਗਿਆ, ਸੂਰਜ ਗੋਡੇ-ਗੋਡੇ ਤੇ ਇਹ ਅਜੇ ਉੱਠਦੀ ਪਈ। ਕੰਮ-ਕਾਰ ਤਾਂ ਕੀ ਕਰਨਾ ਮੈਡਮ ਨੇ। ਮੂੰਹ ਜਿਹਾ ਬਣਾ ਕੇ ਸੁੱਬੋ ਨੇ ਭੜਾਸ ਕੱਢਤੀ। ਤੂੰ ਬਹੁਤੀਆਂ ਗੱਲਾਂ ਨਾ ਬਣਾ, ਜਾ ਵੇਖ ਦੁੱਧ ਵਾਲਾ ਆਇਆ, ਦੁੱਧ ਪਵਾ ਲੈ। ਮੰਦ-ਮੰਦ ਮੁਸਕਰਾਉਂਦੀ ਸਿਮਰ ਨੇ ਮਿੱਠੀ ਜਿਹੀ ਝਿੜਕ ਮਾਰ ਸੋਭੋ ਨੂੰ ਭਜਾ ਦਿੱਤਾ। ਕੀਰਤਨ ਮੁੱਕ ਗਿਆ ਸੀ। ਸਿਮਰ ਨੇ ਖ਼ਬਰਾਂ ਲਾ ਲਈਆਂ ਟੀਵੀ ਉੱਤੇ। ਫਲਾਂ ਜਗ੍ਹਾ ਲੁੱਟ ਦੀ ਵਾਰਦਾਤ ਹੋਈ ਹੈ, ਉੱਥੇ ਐਕਸੀਡੈਂਟ ਨੇ ਇੰਨੇ ਜ਼ਖ਼ਮੀ ਕਰਤੇ, ਐਸ ਜਗ੍ਹਾ ਜਬਰ ਦੀ ਘਟਨਾ, ਇਸ ਨੇਤਾ ਨੇ ਆਹ ਕਿਹਾ, ਉਸ ਨੇਤਾ ਨੇ ਉਹ ਇਲਜ਼ਾਮ ਲਗਾਏ ਸਰਕਾਰ 'ਤੇ, ਦੇਸ਼ ਵਿੱਚ ਹੁਣ ਇਹ ਲਾਗੂ ਹੋਵੇਗਾ, ਦੁਨੀਆ ਵਿੱਚ ਇਹ ਹੋ ਰਿਹਾ। ਚੈਨਲ ਵਾਲੇ ਪੂਰੀ ਵਾਹ ਲਗਾ ਕੇ ਖ਼ਬਰਾਂ ਸੁਣਾ ਰਹੇ। ਸਿਮਰ ਬੈਠੀ ਦੀਨ ਦੁਨੀਆ ਦੇ ਝਰੋਖਿਆਂ ਵਿੱਚ ਝਾਤਮ-ਝਾਤੀ ਮਾਰ ਰਹੀ ਸੀ ਕਿ ਅਚਾਨਕ ਪਰੀ ਦੇ ਭਰਾ ਨੇ ਆ ਕੇ ਪੈਰੀਂ ਪੈਣਾ ਕੀਤਾ। ਮਾਸੀ, ਪੈਰੀਂ ਪੈਣਾ। ਜਿਉਂਦਾ ਵਸਦਾ ਰਹੋ, ਜਵਾਨੀਆਂ ਮਾਣੋ ਪੁੱਤਰਾ। ਪਰੀ ਵੀ ਵੀਰ ਦੀ ਆਵਾਜ਼ ਸੁਣ ਆ ਕੇ ਮਿਲੀ। ਘਰ ਦੀ ਸੁੱਖ-ਸਾਂਦ ਪੁੱਛ ਪਰੀ ਰਸੋਈ ਵੱਲ ਨੂੰ ਹੋਈ ਸੀ ਕਿ ਵੀਰ ਦੇ ਬੋਲਾਂ ਨੇ ਪਰੀ ਦੇ ਪੈਰਾਂ ਨੂੰ ਵੱਟੇ ਬੰਨ੍ਹ ਦਿੱਤੇ। ਮਾਸੀ, ਮੈਂ ਜ਼ਰੂਰੀ ਗੱਲ ਕਰਨ ਆਇਆਂ ਅੱਜ। ਮੈਂ ਜਾਣਦਾਂ ਇਹ ਗੱਲ ਕਰਨ ਦਾ ਵਕਤ ਨਹੀਂ ਅਜੇ, ਸ਼ਾਇਦ ਕਦੇ ਵੀ ਨਹੀਂ ਹੋਵੇਗਾ ਸਹੀ ਵਕਤ, ਪਰ ਮੈਂ ਵੀ ਭਰਾ ਆਂ ਤੇ ਮੈਂ ਵੀ ਫ਼ੌਜ ਦੀ ਨੌਕਰੀ ਕਰਕੇ ਸਾਲ ਬਾਅਦ ਹੀ ਮੁੜਨਾ ਹੁੰਦਾ ਘਰ। ਮੇਰੀ ਛੁੱਟੀ ਇੱਕ ਮਹੀਨੇ ਦੀ ਰਹਿ ਗਈ।
ਮੇਰੀ ਛੁੱਟੀ ਇੱਕ ਮਹੀਨਾ ਹੀ ਬਚੀ ਏ। ਬੀਬੀ ਤੋਂ ਪਤਾ ਲੱਗਾ ਪਰੀ ਨਵਾਂ ਜੀਅ ਲਿਆਉਣ ਵਾਲੀ ਏ। ਜਿੰਦਰ ਨੂੰ ਰੱਬ ਨੇ ਸਾਡੇ ਤੁਹਾਡੇ ਤੋਂ ਦੂਰ ਕਰ ਦਿੱਤਾ। ਜਵਾਨ ਜਹਾਨ ਏ ਪਰੀ ਵੀ, ਅਜੇ ਦੋ ਮਹੀਨੇ ਹੋਏ। ਹੋਰ ਸੱਤ ਮਹੀਨਿਆਂ ਬਾਅਦ ਤੁਹਾਨੂੰ ਸਭ ਨੂੰ ਔਖਾ ਹੋਜੂ। ਜੇ ਆਗਿਆ ਦਿਓ ਤਾਂ ਮੈਂ ਪਰੀ ਨੂੰ ਪਿੰਡ ਲੈ ਜਾਵਾਂ। ਸੋਨੂੰ ਬੇਟਾ, ਮੈਂ ਤੇ ਤੇਰੇ ਮਾਸੜ ਜੀ ਪਰੀ ਦੇ ਵੱਲ ਵੇਖ ਕੇ ਜਿਉਂਦੇ ਹਾਂ। ਸਾਡੇ ਢਿੱਡ ਦੀ ਸੱਟ ਏਡੀ ਵੱਡੀ ਸੀ, ਪਰ ਅਸੀਂ ਇਹਦੇ ਲਈ ਦਰਦ ਪੀ ਲਿਆ। ਤੂੰ ਫ਼ਿਕਰ ਨਾ ਕਰ, ਜਿੰਦਰ ਨੇ ਹੀ ਮੁੜ ਆਉਣਾ। ਇਹਦਾ ਈ ਏ ਸਭ। ਸਾਡੀਆਂ ਧੀਆਂ ਤਾਂ ਆਪਣੇ ਘਰੀਂ ਸੁਖੀ ਨੇ। ਅਸੀਂ ਸਭ ਨੇ ਪਰੀ ਨੂੰ ਤਕਲੀਫ਼ ਨਹੀਂ ਹੋਣ ਦੇਣੀ। ਤੂੰ ਫ਼ਿਕਰ ਨਾ ਕਰ। ਕਹਿੰਦਿਆਂ ਸਿਮਰ ਦੇ ਕੋਏ ਨਮ ਹੋ ਗਏ, ਪਰ ਨਮੀ ਪੀ ਗਈ। ਮਾਸੀ ਜੀ, ਜਾਇਦਾਦ ਤੇ ਸਮਾਨ ਆਸਰੇ ਜ਼ਿੰਦਗੀ ਨਹੀਂ ਨਿਕਲਦੀ। ਤੁਸੀਂ ਵੀ ਸਿਆਣੇ ਓ। ਮੇਰਾ ਵੀ ਜੀਅ ਨਹੀਂ ਕਰਦਾ, ਪਰ ਕੀ ਕਰਾਂ, ਜਵਾਨ ਭੈਣ ਇੰਜ ਸਾਰੀ ਉਮਰ ਜਰ ਨਹੀਂ ਹੁੰਦਾ। ਤੁਸੀਂ ਕੋਈ ਸਕੀਰੀ ਵਿੱਚੋਂ ਮੁੰਡਾ ਲੱਭ ਲਵੋ, ਜੋ ਤੁਹਾਡੇ ਤੋਂ ਨਾ ਪਰੀ ਨੂੰ ਦੂਰ ਕਰੇ ਤੇ ਨਾ ਨਵੇਂ ਜੀਅ ਨੂੰ, ਤੇ ਮੇਰੀ ਫ਼ਿਕਰ ਵੀ ਘਟ ਜਾਊ। ਪੁੱਤ, ਸੋਚਣ ਦਾ ਵਕਤ ਦੇ। ਜੇ ਪਰੀ ਨੂੰ ਵੀ ਇਹ ਮਨਜ਼ੂਰ ਐ ਤਾਂ ਕਰਦੇ ਆਂ ਸਲਾਹ। ਚੰਗਾ ਮਾਸੀ, ਮੈਂ ਅਗਲੇ ਸ਼ੁੱਕਰਵਾਰ ਆਊਂ। ਚੰਗਾ ਭਾਈ। ਪਰੀ ਨੇ ਸਾਰੀ ਗੱਲ ਸੁਣ ਤਾਂ ਲਈ, ਪਰ ਪੈਰ ਜਿਵੇਂ ਚਿੱਕੜ ਵਿੱਚ ਖੁੱਭ ਗਏ ਹੋਣ ਤੇ ਧੌਣ 'ਤੇ ਵੱਟੇ ਲਟਕ ਗਏ ਹੋਣ। ਸੁੰਨ ਹੋਈ ਰਸੋਈ ਦੀ ਸਰਦਲ 'ਤੇ ਖੜ੍ਹੀ ਰਹੀ। ਕੰਨਾਂ ਵਿੱਚੋਂ ਝੱਪੇ ਆ ਗਏ ਹੋਣ ਜਿਵੇਂ। ਡੁੰਨ ਵੱਟਾ ਬਣੀ ਧਰਤੀ ਨੂੰ ਘੂਰਦੀ ਰਹੀ। ਪਤਾ ਨਹੀਂ ਲੱਗਾ ਕਦੋਂ ਵੀਰ ਸਿਰ 'ਤੇ ਹੱਥ ਫੇਰ ਕੀ ਬੋਲ ਕੇ ਚਲਾ ਗਿਆ, ਕੁਝ ਸਮਝ ਨਾ ਆਇਆ। ਚੇਤਨਾ ਤਾਂ ਉਦੋਂ ਮੁੜੀ ਜਦੋਂ ਸੱਸ ਮਾਂ ਨੇ ਮੋਢਾ ਹਲੂਣ ਕੇ ਬੁਲਾਇਆ। ਡੌਰ-ਭੌਰ ਅੱਖਾਂ ਪਾਣੀ ਨਾਲ ਭਰੀਆਂ। ਉੱਤੋਂ ਝਾਕੀ ਤਾਂ ਲਿਲਕੜੀ ਕੱਢਦੀ ਮਾਂ ਦੀ ਛਾਤੀ ਨੂੰ ਚੁੰਬੜ ਗਈ। ਕੰਬਦੀ ਦੇਹ ਨੂੰ ਮਾਂ ਨੇ ਕਲੇਵੇ ਵਿੱਚ ਲੈ ਸਿਰ ਪਲੋਸਦਿਆਂ ਆਪਦੇ ਲੀੜੇ ਨਾਲ ਆਪਦੀਆਂ ਅੱਖਾਂ ਚੁੱਪ-ਚਾਪ ਪੂੰਝ ਲਈਆਂ। ਨਾ ਮੇਰੀ ਧੀ, ਚੁੱਪ ਕਰ। ਮੰਮਾ, ਮੈਨੂੰ ਨਹੀਂ ਪਤਾ ਵੀਰੇ ਨੇ ਇੰਜ ਕਿਉਂ ਕਿਹਾ। ਮੈਂ ਨਹੀਂ ਜਾਣਦੀ ਇਸ ਬਾਰੇ। ਕੋਈ ਨਾ, ਤੂੰ ਰੋਣਾ ਬੰਦ ਕਰ। ਕੁਝ ਨਹੀਂ ਕਿਹਾ। ਆਪਾਂ ਫੇਰ ਗੱਲ ਕਰਾਂਗੇ ਇਸ ਬਾਰੇ। ਤੂੰ ਚੁੱਪ ਕਰ। ਦਿਲ ਧਰ ਜਾ। ਰੋਟੀ ਪਕਾ, ਭੁੱਖ ਲੱਗੀ ਤੇਰੇ ਪਾਪਾ ਨੂੰ ਵੀ। ਦਵਾਈ ਦੇਣੀ ਏ। ਜਾ ਮੂੰਹ ਧੋ। ਹਟਕੋਰੇ ਲੈਂਦੀ ਪਰੀ ਨੂੰ ਧੱਕੇ ਨਾਲ ਆਪਣੇ ਤੋਂ ਦੂਰ ਕਰ ਚੋਰ ਅੱਖਾਂ ਨਾਲ ਆਪਦੇ ਹੰਝੂ ਪੂੰਝਦੀ ਸਿਮਰ ਮੂੰਹ ਘੁਮਾ ਗਈ। ਲੰਘ ਆ ਸੁਮਨ, ਕਿਵੇਂ ਆਂ? ਵਿਹਲੀ ਹੋ ਗਈ ਕੰਮਾਂ-ਕਾਰਾਂ ਤੋਂ?
ਧਰੇਕ ਹੇਠਾਂ ਮੰਜਾ ਡਾਹੀ ਪਈ ਸਿਮਰ ਨੇ ਛੋਟੀ ਭੈਣ ਸੁਮਨ ਨੂੰ ਬੂਹਾ ਵੜਦੀ ਵੇਖ ਉੱਠਦੀ ਨੇ ਕਿਹਾ। ਸਿਮਰ ਨੇ ਸੁਮਨ ਦਾ ਸਾਕ ਸਕੀਰੀ ਵਿੱਚੋਂ ਲੱਗਦੇ ਦਿਓਰ ਨੂੰ ਲਿਆਂਦਾ ਸੀ। ਦੋਵੇਂ ਸਕੀਆਂ ਭੈਣਾਂ ਇੱਕੋ ਪਿੰਡ ਇੱਕੋ ਪੱਤੀ ਵਿੱਚ ਵਿਆਹੀਆਂ ਸੀ। ਸੁਮਨ ਦੇ ਤਿੰਨ ਮੁੰਡੇ ਹੀ ਸਨ। ਵੱਡਾ ਵਿਆਹਿਆ ਸੀ, ਦੂਜਾ ਕਾਲਜ ਵਿੱਚ ਪੜ੍ਹਦਾ ਸੀ, ਡਿਗਰੀ ਕਰਦਾ ਸੀ। ਤੀਜਾ ਜੀਵਨ ਪੜ੍ਹਾਈ ਵਿੱਚ ਕਮਜ਼ੋਰ ਸੀ, ਮਸਾਂ ਹੀ ਦਸਵੀਂ ਕੀਤੀ ਸੀ। ਵਾਹੀ ਜੋਤੀ ਵਿੱਚ ਪਿਤਾ ਦੇ ਵੱਡੇ ਪਿਤਾ ਤੇ ਵੱਡੇ ਭਰਾ ਦਾ ਹੱਥ ਵਟਾਉਂਦਾ ਸੀ। ਕਿਹੜੀਆਂ ਸੋਚਾਂ ਵਿੱਚ ਆਂ ਭੈਣੇ? ਮੈਂ ਦੋ ਆਵਾਜ਼ਾਂ ਮਾਰੀਆਂ, ਤੂੰ ਸੁਣੀਆਂ ਨਹੀਂ? ਬਸ ਉਂਝ ਹੀ, ਪਰੀ ਦਾ ਭਰਾ ਆਇਆ ਸੀ। ਭੈਣ ਦੇ ਭਵਿੱਖ ਲਈ ਚਿੰਤਤ ਹੈ। ਦੂਜੀ ਥਾਂ ਬਿਠਾਉਣ ਦਾ ਸੋਚਦਾ। ਉਹ ਚਾਹੁੰਦਾ ਹੈ ਕੋਈ ਮੁੰਡਾ ਅਸੀਂ ਹੀ ਲੱਭੀਏ ਤਾਂ ਜੋ ਪਰੀ ਸਾਡੇ ਤੋਂ ਦੂਰ ਵੀ ਨਾ ਹੋਵੇ। ਭੈਣੇ, ਵਹੁਟੀ ਤਾਂ ਪੇਟ ਤੋਂ ਐ। ਕਿਵੇਂ ਹੋਊ ਸਭ? ਬੱਚਾ ਹੋ ਲੈਣ ਦਿਓ। ਫੇਰ ਕੁਝ ਚਿਰ ਬਾਅਦ ਬੱਚਾ ਤੁਸੀਂ ਪਾਲ ਲਿਓ, ਤੁਹਾਡਾ ਆਸਰਾ ਹੋ ਜਾਊ। ਫਿਰ ਵਹੁਟੀ ਦਾ ਜੇ ਸੋਚਣਾ ਹੋਇਆ ਤਾਂ ਉਦੋਂ ਸੋਚ ਲਿਓ। ਹੁਣੇ ਕਾਹਲੀ ਵਿੱਚ ਕਿਵੇਂ ਕਰੋਗੇ? ਫੇਰ ਅਗਲੇ ਦਾ ਕੀ ਪਤਾ ਬੱਚਾ ਤੁਹਾਨੂੰ ਦੇਵੇ ਜਾਂ ਨਾ। ਸੁਮਨ, ਮੈਂ ਸੋਚਦੀ ਸੀ ਜੇ ਕਿਤੇ ਕੋਈ ਮੁੰਡਾ ਰਿਸ਼ਤੇਦਾਰੀ ਵਿੱਚੋਂ ਮੇਰੀ ਝੋਲੀ ਪਾ ਦੇਵੇ, ਮੇਰਾ ਪੁੱਤ ਬਣ ਕੇ ਮੇਰੇ ਕੋਲ ਰਹੇ, ਨਾਲੇ ਜਿੰਦਰ ਦੀਆਂ ਜ਼ਿੰਮੇਵਾਰੀਆਂ ਸਾਂਭ ਲਵੇ ਤਾਂ ਸਭ ਕੁਝ ਘਰ ਦਾ ਘਰੇ ਹੀ ਰਹਿ ਜਾਊ। ਏਦਾਂ ਕਿੱਦਾਂ ਹੋ ਸਕਦਾ ਭੈਣੇ? ਕਿਉਂ ਨਹੀਂ ਹੋ ਸਕਦਾ? ਸੋਚ ਕੇ ਦੇਖ। ਜੇ ਬੱਚਾ ਨਾ ਹੋਵੇ ਤਾਂ ਵੀ ਤਾਂ ਰਿਸ਼ਤੇਦਾਰੀ ਵਿੱਚੋਂ ਬੱਚਾ ਲੈ ਕੇ ਪੁੱਤ ਬਣਾ ਕੇ ਪਾਲ ਪਾਲੀਦਾ ਈ ਪਾਲੀਦਾ ਕਿ ਨਹੀਂ? ਫਿਰ ਹੁਣ ਕਿਉਂ ਨਹੀਂ ਲਿਆ ਜਾ ਸਕਦਾ? ਜੇ ਇੰਜ ਹੋ ਜੇ ਤਾਂ ਸਭ ਠੀਕ ਹੋ ਜੇ। ਹੂੰ, ਗੱਲ ਤਾਂ ਤੇਰੀ ਠੀਕ ਹੈ ਭੈਣੇ, ਪਰ ਕੌਣ ਦਊ ਪੁੱਤ? ਨਿੱਕਾ ਜਵਾਕ ਲੈਣਾ ਪਾਲਣਾ ਸੌਖਾ ਹੁੰਦਾ, ਪਲੇ ਪਲਾਏ ਨੂੰ ਟਿਕਾਉਣਾ ਔਖਾ ਹੋ ਜਾਊ। ਕੁੜੇ ਸੁਮਨ, ਤਰਲਾ ਈ ਐ। ਵੇਖ, ਮੈਂ ਤੈਨੂੰ ਝੋਲੀ ਪਵਾ ਕੇ ਲਿਆਈ ਸੀ। ਸਾਰੀ ਜ਼ਿੰਦਗੀ ਤੈਨੂੰ ਤਕਲੀਫ਼ ਨਹੀਂ ਹੋਈ ਕੋਈ। ਇੰਨਾ ਵਧੀਆ ਸਾਕ ਰਿਹਾ। ਜੇ ਤੂੰ ਚਾਹੇ ਤਾਂ ਅੱਜ ਮੇਰੀ ਮਦਦ ਕਰ। ਮੇਰਾ ਘਰ, ਮੇਰਾ ਅੱਗਾ ਬਚਾ ਲੈ। ਮੇਰੀ ਝੋਲੀ ਪਿੰਦੂ ਪਾ ਦੇ। ਤਰਲਾ ਕੱਢਦੀ ਦਾ ਦਿਲ ਅਤੇ ਹੱਥ ਕੰਬੀ ਜਾਣ ਤੇ ਅੱਖਾਂ ਭਰ-ਭਰ ਡੁੱਲ੍ਹ ਪਈਆਂ। ਕੇਰਾਂ ਤਾਂ ਭੈਣ ਦੀ ਗੱਲ ਸੁਣ ਸੁਮਨ ਦੇ ਹੱਥ ਪੈਰ ਝੂਠੇ ਜਿਹੇ ਪੈ ਗਏ। ਅੱਖਾਂ ਟੱਡੀਆਂ ਗਈਆਂ ਤੇ ਬੋਲ ਸੰਘ ਵਿੱਚ ਫਸ ਗਏ। ਡੌਰ ਭੌਰ ਝਾਕਦੀ ਦੇ ਕੰਨ ਜਿਵੇਂ ਬੋਲੇ ਹੋ ਗਏ। ਸਿਮਰ ਦੇ ਬੁੱਲ੍ਹ ਹਿੱਲਦੇ ਦਿਖ ਰਹੇ ਸੀ, ਪਰ ਆਵਾਜ਼ ਨਾ ਦਰਦ ਲੱਗੇ। ਜਦੋਂ ਸਿਮਰ ਨੇ ਸੁਮਨ ਦੇ ਮੋਢੇ ਫੜ ਹਿਲਾਏ ਤਾਂ ਉਸ ਦੀ ਸੁਰਤ ਕੁਝ ਮੁੜੀ ਤਾਂ ਭੈਣ ਦੇ ਤਰਲੇ ਸੁਣਾਈ ਦਿੱਤੇ। ਹੌਸਲਾ ਰੱਖ ਭੈਣੇ, ਦੇਖਦੀ ਆਂ ਕੀ ਹੋ ਸਕਦਾ। ਇਹ ਫੈਸਲਾ ਮੈਂ ਇਕੱਲੀ ਤਾਂ ਨਹੀਂ ਲੈ ਸਕਦੀ। ਕਰਦੀ ਆਂ ਤੇਰੇ ਬਾਈ ਨਾਲ ਗੱਲ, ਨਾਲੇ ਮੁੰਡੇ ਨੂੰ ਵੀ ਪੁੱਛਣਾ ਪਊ। ਦੱਸਦੀ ਤੈਨੂੰ ਫਿਰ।
ਕਹਿ ਕੇ ਬੇਜਾਨ ਲੱਤਾਂ ਧੂੰਹਦੀ ਸੁਮਨ ਆਪਣੇ ਘਰ ਨੂੰ ਤੁਰ ਪਈ। ਠੇਡੇ ਜਿਹੇ ਖਾਂਦੀ ਤੁਰੀ ਆਉਂਦੀ, ਆਉਂਦੀ ਆਂ ਬੇਬੇ, ਸੁੱਖ ਤਾਂ ਹੈ, ਮਾਸੀ ਘਰ ਗਈ ਸੀ? ਵੱਡੇ ਪੁੱਤ ਨੇ ਮਾਂ ਨੂੰ ਪੈਰ ਧੂੰਹਦੀ ਆਉਂਦੀ ਵੇਖ ਪੁੱਛ ਲਿਆ। ਮੰਜੀ ਉੱਤੇ ਬਹਿੰਦੀ ਸੁਮਨ ਨੇ ਨੂੰਹ ਨੂੰ ਪਾਣੀ ਪਿਲਾਉਣ ਨੂੰ ਕਿਹਾ। ਕੀ ਗੱਲ ਬੇਬੇ, ਮਾਸੀ ਨਾਲ ਇੰਨੀਆਂ ਚੁਗਲੀਆਂ ਕਰ ਲਈਆਂ ਪਈ ਤਿਹਾ ਲੱਗ ਗਈ? ਲੱਗਦਾ ਮਾਸੀ ਨੇ ਚਾਹ ਨਹੀਂ ਪਿਆਈ। ਕਾਲਜ ਤੋਂ ਹੁਣੇ-ਹੁਣੇ ਘਰ ਮੁੜੇ ਪਿੰਦੂ ਨੇ ਵੀ ਮਾਂ ਨੂੰ ਮਖੌਲ ਕਰਤਾ। ਤੇਰਾ ਬਾਪੂ ਕਿੱਥੇ? ਇੱਥੇ ਹੀ ਐ ਬਾੜੇ ਵਿੱਚ, ਬੁਲਾ ਉਹਨੂੰ। ਸੁੱਖ ਐ ਬੀਬੀ? ਬਾਪੂ ਆਈਂ ਕੇਰਾਂ। ਕੀ ਹੋਇਆ? ਬਾਪੂ ਨੇ ਆਵਾਜ਼ ਸੁਣ ਨੇੜੇ ਆਉਂਦੇ ਨੇ ਪੁੱਛਿਆ। ਜੀਵਨ ਵੀ ਬਾਪੂ ਮਗਰ-ਮਗਰ ਤੁਰਿਆ ਆਵੇ। ਭੈਣ ਦੀ ਨੂੰਹ ਦਾ ਭਰਾ ਭੈਣ ਨੂੰ ਸਵਾਲ ਪਾ ਗਿਆ। ਸੁਮਨ ਨੇ ਸਾਰੀ ਗੱਲ ਟੱਬਰ ਨੂੰ ਖੋਲ੍ਹ ਕੇ ਸੁਣਾ ਦਿੱਤੀ ਤੇ ਨਾਲ ਹੀ ਭੈਣ ਦੀ ਮੰਗ ਵੀ ਸਭ ਅੱਗੇ ਰੱਖ ਦਿੱਤੀ। ਭੈਣ ਨੇ ਪਿੰਦੂ ਲਈ ਝੋਲੀ ਫੈਲਾਈ ਐ। ਤੂੰ ਕੀ ਕਿਹਾ? ਵੱਡੇ ਪੁੱਤ ਨੇ ਕਾਹਲੀ ਨਾਲ ਪੁੱਛਿਆ। ਮੈਂ ਕੀ ਕਹਿ ਸਕਦੀ ਸੀ, ਮੈਂ ਕਿਹਾ ਸਲਾਹ ਕਰਕੇ ਦੱਸਦੀ ਆਂ। ਮੇਰੀ ਜ਼ਿੰਦਗੀ ਆ, ਮਖੌਲ ਨਹੀਂ। ਮੈਂ ਨਹੀਂ ਕਰਾਉਣਾ ਇਹ ਵਿਆਹ, ਜਿੱਥੇ ਵਹੁਟੀ ਨਾਲ ਜਵਾਕ ਫ਼ਰੀ ਵਿੱਚ ਆਉਂਦਾ ਹੋਵੇ। ਮੈਂ ਪੜ੍ਹ ਕੇ ਨੌਕਰੀ ਕਰਨੀ। ਮੇਰੀ ਸਾਫ਼ ਨਾਂਹ ਏ ਬੇਬੇ, ਕਹਿ ਦੇਈਂ ਮਾਸੀ ਨੂੰ। ਪਿੰਦੂ ਨੇ ਛਿੱਥੇ ਪੈਂਦੇ ਨੇ ਕੁਰਸੀ ਤੋਂ ਉੱਠਦੇ ਨੇ ਕਿਹਾ। ਸੁਮਨ ਦੇ ਹੰਝੂ ਜਿਹੜੇ ਰੋਕੇ ਹੋਏ ਸੀ ਵਹਿ ਤੁਰੇ। ਬਾਪੂ ਵੀ ਸੋਚੀਂ ਪਿਆ ਸੀ। ਵੱਡਾ ਨੂੰਹ ਪੁੱਤ ਵੀ ਪੱਥਰ ਹੋਏ ਡੌਰ ਭੌਰ ਦੇਖਣ। ਕਹਿਣ ਸੁਣਨ ਨੂੰ ਸਭ ਕੋਲ ਕੁਝ ਨਹੀਂ ਸੀ। ਸਾਰੇ ਚੁੱਪ ਤੇ ਪਿੰਦੂ ਇਕੱਲਾ ਗੁੱਸੇ ਵਿੱਚ ਟੱਪੀ ਜਾਵੇ। ਚੁੱਪ ਕਰ, ਕਾਹਲੇ ਪੈ ਕੇ ਜਵਾਬ ਨਹੀਂ ਦੇਣਾ। ਸੋਚਦੇ ਆਂ ਕੁਝ। ਬਾਪੂ ਨੇ ਝਿੜਕ ਮਾਰ ਕੇ ਪਿੰਦੂ ਨੂੰ ਟਿਕਾ ਲਿਆ। ਬਾਪੂ ਅੰਦਰੋਂ ਸੋਚੀਂ ਪੈ ਗਿਆ, ਕਿਉਂਕਿ ਵੱਡੇ ਬਾਈ ਤੇ ਭਾਬੀ ਨੇ ਸਾਰੀ ਉਮਰ ਉਹਨੂੰ ਕਿਸੇ ਗੱਲ ਲਈ ਸੋਚਣ ਨਹੀਂ ਸੀ ਦਿੱਤਾ। ਹੁਣ ਜੇ ਸਵਾਲ ਪਾਇਆ ਸੀ ਤਾਂ ਇਹ ਸਵਾਲ ਵੀ ਆਪਣਿਆਂ ਨੂੰ ਹੀ ਪਾਇਆ ਜਾ ਸਕਦਾ ਸੀ। ਬੇਗਾਨੇ ਤੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਕੁਝ ਚਿਰ ਸੋਚ ਕੇ ਬਾਪੂ ਨੇ ਜੀਵਨ ਦਾ ਗੁੱਟ ਫੜਦਿਆਂ ਪੁੱਛਿਆ, ਮੇਰੀ ਜ਼ਬਾਨ ਨਿਭਾਵੇਂਗਾ ਜਾਂ ਤੇਰੀ ਵੀ ਆਪਦੀ ਜ਼ਿੰਦਗੀ ਆਪਦੀ ਮਰਜ਼ੀ? ਬਾਪੂ ਜੀ, ਤੁਹਾਡੀ ਕਹੀ ਗੱਲ ਅੱਜ ਤਾਈਂ ਮੋੜੀ ਜੋ ਹੁਣ ਮੋੜੂੰ? ਜੀਵਨ ਨੇ ਬਾਪੂ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਯਕੀਨ ਦਿਵਾਉਂਦਿਆਂ ਕਿਹਾ। ਚੱਲ ਫਿਰ ਆ। ਜੀਵਨ ਦਾ ਗੁੱਟ ਫੜ ਤੁਰ ਪਿਆ ਬਾਪੂ ਤੇ ਪਿੱਛੇ-ਪਿੱਛੇ ਮਾਂ ਵੀ ਤੁਰ ਪਈ ਤੇ ਮਗਰ ਵੱਡਾ ਬਾਈ ਵੀ। ਭਾਬੀ, ਭਾਬੀ ਕਿੱਥੇ ਆਂ? ਆ ਜਾ ਵੀਰੇ, ਲੰਘ ਆ। ਢਿੱਲੀ ਜਿਹੀ ਆਵਾਜ਼ ਵਿੱਚ ਦਿਓਰ ਨੂੰ ਆਉਣ ਲਈ ਕਹਿੰਦੀ ਢਿੱਲੇ ਕਦਮ ਤੁਰਦੀ ਆ ਰਹੀ ਸੀ। ਭਾਬੀ, ਅੱਜ ਤੋਂ ਜੀਵਨ ਤੇਰਾ, ਜਿਵੇਂ ਕਹੇਂਗੀ ਉਵੇਂ ਕਰੂ। ਜਾ ਬਹੂ ਦੇ ਭਰਾ ਨੂੰ ਸੁਨੇਹਾ ਭੇਜ ਦੇ। ਦਿਓਰ ਦੇ ਬੋਲ ਸੁਣ ਡੌਰ ਭੌਰ ਦੇਖਦੀ ਸਿਮਰ ਰੋ ਪਈ। ਖੁਸ਼ੀ ਦੇ ਹੰਝੂ ਸੀ ਜਾਂ ਧੰਨਵਾਦ ਦੇ ਜਾਂ ਅਹਿਸਾਨ ਦੇ, ਪਤਾ ਨਹੀਂ। ਬਸ ਹੰਝੂ ਹੀ ਸੀ ਜੋ ਵਹੀ ਜਾ ਰਹੇ ਸੀ।
ਬਾਪੂ ਨੇ ਪੁੱਤ ਦਾ ਹੱਥ ਮਾਸੀ ਦੇ ਹੱਥ ਫੜਾ ਕੇ ਕਿਹਾ, ਮਾਂ ਤੇ ਮਾਸੀ ਵਿੱਚ ਫਰਕ ਕੋਈ ਨਹੀਂ ਹੁੰਦਾ, ਜੋ ਫੈਸਲਾ ਕਰੇਗੀ ਸਹੀ ਹੀ ਹੋਊ। ਸਿਮਰ ਨੇ ਪਰੀ ਵੱਲ ਦੇਖਿਆ ਜੋ ਬੂਹੇ ਓਹਲੇ ਖੜ੍ਹੀ ਸਭ ਸੁਣ ਰਹੀ ਸੀ, ਸੁੰਨ ਹੋਈ। ਹੰਝੂ ਪਰੀ ਦੇ ਵੀ ਨਹੀਂ ਰੁਕ ਰਹੇ ਸੀ। ਸਿਮਰ ਨੇ ਪਰੀ ਦੇ ਭਰਾ ਨੂੰ ਫੋਨ ਕਰ ਦਿੱਤਾ ਤੇ ਸਵੇਰੇ ਆਉਣ ਦਾ ਕਹਿ ਪੱਕੀ ਕਰ ਦਿੱਤੀ। ਸਵੇਰੇ ਪਰੀ ਦਾ ਭਰਾ, ਭਰਜਾਈ, ਮਾਂ-ਬਾਪ, ਮਾਮਾ-ਮਾਮੀ, ਭੂਆ ਫੁੱਫੜ ਤੇ ਮਾਸੀ ਮਾਸੜ ਆ ਗਏ। ਸਿਮਰ ਨੇ ਆਵਾਜ਼ ਦਿੱਤੀ ਕੰਮ ਵਾਲੀ ਨੂੰ ਚਾਹ ਪਾਣੀ ਫੜਾਉਣ ਦੀ। ਜੀਵਨ ਦਾ ਮਾਂ-ਬਾਪ, ਵੱਡਾ ਭਰਾ, ਭਰਜਾਈ ਤੇ ਮਾਮਾ ਮਾਮੀ ਵੀ ਉੱਥੇ ਹੀ ਸਨ। ਪਿੰਦੂ ਨਹੀਂ ਆਇਆ ਸੀ। ਵੱਡਿਆਂ ਨੇ ਗੱਲ ਸ਼ੁਰੂ ਕੀਤੀ ਤੇ ਸਭ ਨੇ ਸਹਿਮਤੀ ਵੀ ਦੇ ਦਿੱਤੀ। ਪਰੀ ਦੇ ਭਰਾ ਨੇ ਭਰੀਆਂ ਅੱਖਾਂ ਨਾਲ ਜੀਵਨ ਨੂੰ ਹੱਥ ਜੋੜ ਕੇ ਕਿਹਾ, ਜੀਵਨ, ਅੱਜ ਤੂੰ ਮੇਰੇ ਦਿਲ ਦਾ ਬੋਝ ਹਲਕਾ ਕਰ ਦਿੱਤਾ। ਜ਼ਿੰਦਗੀ ਭਰ ਮੈਂ ਤੇਰੇ ਨਾਲ ਖੜੂੰ। ਹਰ ਕਦਮ ਜੋ ਤੂੰ ਕਹੇਂਗਾ ਮੈਂ ਪੂਰਾ ਕਰੂੰ। ਤੂੰ ਨਹੀਂ ਜਾਣਦਾ ਤੂੰ ਮੇਰੇ ਲਈ ਕੀ ਕਰ ਰਿਹਾ। ਸਭ ਨੇ ਸਲਾਹ ਕਰਕੇ ਗੁਰਦੁਆਰੇ ਭਾਈ ਜੀ ਨੂੰ ਸੁਨੇਹਾ ਘੱਲ ਦਿੱਤਾ ਤਾਂ ਜੋ ਆਨੰਦ ਕਾਰਜ ਦੀ ਰਸਮ ਹੁਣੇ ਨਿਭਾ ਲਈ ਜਾਵੇ। ਘੰਟੇ ਵਿੱਚ ਸਭ ਤਿਆਰੀ ਕਰ ਰਸਮ ਨਿਭਾ ਲਈ ਗਈ। ਪਰੀ ਦੀ ਮਾਂ ਨੇ ਗਿੱਲੀਆਂ ਅੱਖਾਂ ਪੂੰਝਦੇ ਸਿਮਰ ਅੱਗੇ ਹੱਥ ਜੋੜ ਕਿਹਾ, ਭੈਣ ਜੀ, ਸੱਸ ਬਣਨਾ ਬਹੁਤ ਸੌਖਾ ਹੈ, ਪਰ ਮਾਂ ਬਣਨਾ ਬਹੁਤ ਔਖਾ ਹੈ। ਅੱਜ ਤੁਸੀਂ ਇਹ ਗੱਲ ਵੀ ਫਿੱਕੀ ਪਾ ਦਿੱਤੀ। ਤੁਸੀਂ ਹੀ ਪਰੀ ਦੀ ਮਾਂ ਹੋ, ਸਿਰਫ ਤੁਸੀਂ ਹੀ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।